ਅੱਜ ਰਾਜਪੁਰਾ ਦੇ ਵਾਰਡ ਨੰਬਰ 11 ਵਿੱਚ ਸੀਨੀਅਰ ਕਾਂਗਰਸੀ ਆਗੂ ਰਣਵੀਰ ਸਿੰਘ ਭੰਗੂ ਦੀ ਅਗਵਾਈ ਹੇਠ ਇੱਕ ਕਾਂਗਰਸੀ ਵਰਕਰਾਂ ਦੀ ਮੀਟਿੰਗ ਰੱਖੀ ਗਈ, ਜਿਸ ਵਿੱਚ ਮੁੱਖ ਮਹਿਮਾਨ ਵਜੋਂ ਹਲਕਾ ਦੇ ਕਾਂਗਰਸੀ ਵਿਧਾਇਕ ਹਰਦਿਆਲ ਸਿੰਘ ਕੰਬੋਜ ਅਤੇ ਵਿਸ਼ੇਸ਼ ਮਹਿਮਾਨ ਵਜੋਂ ਨਗਰ ਕੌਂਸਲ ਪ੍ਰਧਾਨ ਨਰਿੰਦਰ ਸ਼ਾਸਤਰੀ, ਮੀਤ ਪ੍ਰਧਾਨ ਅਮਨਦੀਪ ਨਾਗੀ, ਸੀਨੀਅਰ ਕਾਂਗਰਸੀ ਨੇਤਾ ਜਗਦੀਸ਼ ਕੁਮਾਰ ਜੱਗਾ, ਗੁਰਦੀਪ ਸਿੰਘ ਧਮੋਲੀ ਨੇ ਸ਼ਿਰਕਤ ਕੀਤੀ। ਦੇਖਦੇ ਦੇਖਦੇ ਹੀ ਇਸ ਮੀਟਿੰਗ ਨੇ ਵਿਸ਼ਾਲ ਰੈਲੀ ਦਾ ਰੂਪ ਧਾਰਨ ਕਰ ਲਿਆ। ਇਸ ਮੌਕੇ ਸਰਦਾਰ ਕੰਬੋਜ ਨੇ ਆਪਣੇ ਸੰਬੋਧਨ ਵਿੱਚ ਕਿਹਾ ਕਿ
ਆਪਣੇ ਧਰਮ ਦਾ ਸਤਿਕਾਰ ਕਰਦੇ ਹੋ, ਆਪਣੇ ਗੁਰੂ ਸਾਹਿਬ ਦੇ ਵਿੱਚ ਸੱਚਾ ਤੁਹਾਡਾ ਵਿਸ਼ਵਾਸ ਆ, ਤਾਂ ਜਿਹੜਾ ਬਰਗਾੜੀ ਮਾਮਲਾ ਹੋਇਆ ਸੀ ਨਾ, ਜਿੱਥੇ ਗੁਰੂ ਸਾਹਿਬਾਨ ਨੂੰ ਗਲੀਆਂ 'ਚ ਰੋਲਿਆ ਗਿਆ ਔਰ ਉਹਨਾਂ ਬੱਚਿਆਂ ਨੂੰ ਜਿਹੜੇ ਪ੍ਰੋਟੈਸਟ ਕਰ ਰਹੇ ਸੀ ਗੋਲੀਆਂ ਮਾਰ-ਮਾਰ ਕੇ ਮਾਰਿਆ ਗਿਆ, ਇਹ ਗੱਲ ਜ਼ਰੂਰ ਤੁਸੀਂ ਚੇਤੇ ਰੱਖਣੀ ਹੈ। ਜੇ ਇੰਨਾ ਹੋਣ ਦੇ ਬਾਵਜੂਦ ਵੀ ਅੱਜ ਤੁਸੀਂ ਜਸਟਿਸ ਰਣਜੀਤ ਸਿੰਘ ਕਮਿਸ਼ਨ ਨੇ ਇਹਨਾਂ ਦੇ ਖਿਲਾਫ ਰਿਪੋਰਟ ਦਿੱਤੀ, ਜਸਟਿਸ ਜੋਰਾ ਸਿੰਘ ਕਮਿਸ਼ਨ ਜਿਹੜਾ ਇਹਨਾਂ ਨੇ ਬਿਠਾਇਆ ਸੀ ਉਹਨੇ ਖਿਲਾਫ ਰਿਪੋਰਟ ਦਿੱਤੀ ਇਹਨਾਂ ਦੇ, ਜੇ ਇਹਦੇ ਬਾਵਜੂਦ ਸਾਡੀ ਉਂਗਲ ਉਧਰ ਨੂੰ ਜਾਂਦੀ ਹੈ ਫਿਰ ਉਹਨਾਂ ਦਾ ਕੋਈ ਕਸੂਰ ਨਹੀਂ, ਫਿਰ ਤਾਂ ਸਾਡਾ ਹੀ ਕਸੂਰ ਹੈ। ਮੈਂ ਤੁਹਾਨੂੰ ਦੱਸਾਂ, ਤੁਸੀਂ ਕਹੋਗੇ ਵੀ ਬਾਕੀਆਂ ਦਾ ਅਸੀਂ ਕੀ ਲੈਣਾ ਬਈ ਸਾਡਾ ਨਹੀਂ ਹੋਇਆ, ਬਿਲਕੁਲ ਠੀਕ ਹੈ, ਮੈਂ ਇਹਦਾ ਵੀ ਉੱਤਰ ਦਿੰਦਾ ਤੁਹਾਨੂੰ। ਪੜਾਅਵਾਰ ਕੰਮ ਚੱਲ ਰਿਹਾ। ਇੱਥੇ ਤੁਸੀਂ ਜਿਹੜੀ ਰੋਡਸ ਦਾ ਜੋ ਗੱਲ ਕਹੀ ਸੀ ਮੇਨ ਕਿ ਸਾਡਾ ਇਹ ਬਹੁਤ ਜ਼ਰੂਰੀ ਆ, ਸਾਡੀ ਪਹਿਲ ਦੇ ਆਧਾਰ ਤੇ ਬਣਾ ਦਿਓ। ਇੱਥੇ ਜਿਹੜੀ ਗੁਰਦੁਆਰਾ ਸਾਹਿਬ ਦੇ ਨਾਲ ਲੱਗਦੀ ਸੀ, ਮੈਂ ਆਪ ਆਇਆ ਸੀ ਉਹਦੇ ਤੇ, ਉਹ ਰੋਡ ਮੇਰਾ ਖਿਆਲ ਕੰਪਲੀਟ ਹੋ ਗਈ ਹੋਣੀ, ਰਣਵੀਰ ਬਣ ਗਈ, ਉਹਦਾ ਕੰਪਲੀਸ਼ਨ ਹੋ ਗਈ। ਮੋਦੀ ਵੀ ਕਹਿੰਦਾ ਹੁੰਦਾ ਸੀ ਕਿ ਇਸ ਦੇਸ਼ ਦੇ ਅੰਦਰ ਕਾਲਾ ਧਨ ਲਿਆ ਕੇ 15-15 ਲੱਖ ਤੁਹਾਨੂੰ ਦੇ ਦਾਂਗਾ। ਆਇਆ ਕਿਤੇ 15 ਲੱਖ ਕਿਸੇ ਨੂੰ ਮਿਲਿਆ? ਪ੍ਰੋਗਰਾਮ ਤਾਂ ਚੋਣ ਮੁਹਿੰਮ ਹੈਗੀ ਆ ਇਹ, ਤੇ ਮਹਾਰਾਣੀ ਪ੍ਰਨੀਤ ਕੌਰ ਸਾਡੇ ਉਮੀਦਵਾਰ ਨੇ, ਉਹਨਾਂ ਲਈ ਅਸੀਂ ਘਰ ਘਰ ਜਾ ਰਹੇ ਹਾਂ। ਬਿਲਕੁਲ ਮਿਲਿਆ, ਤੁਸੀਂ ਦੇਖ ਹੀ ਰਹੇ ਹੋ। ਇਸ ਵਾਰਡ ਤੋਂ ਨਹੀਂ, ਹਰ ਵਾਰਡ ਤੋਂ, ਹਰ ਪਿੰਡ ਚੋਂ, ਬਨੂੜ ਦੇ ਹਰ ਵਾਰਡ ਚੋਂ। ਜਿੰਨੀ ਮੈਨੂੰ ਪਈ ਸੀ ਨਾ, ਉਹ ਤੋਂ ਬਹੁਤ ਵੱਧ ਪਏਗੀ। ਮੈਂ
ਆਪ ਜੀ ਨੂੰ ਇਹ ਜਾਣ ਕੇ ਬੜੀ ਖੁਸ਼ੀ ਹੋਵੇਗੀ ਕਿ ਆਪ ਜੀ ਦੇ ਸ਼ਹਿਰ ਰਾਜਪੁਰਾ ਟਾਊਨ ਵਿਖੇ ਨਿਊ ਗੁਪਤਾ ਮੈਡੀਕੋਸ ਪੋਖਲਾ ਰੋਡ ਸਾਹਮਣੇ ਅਮਨ ਧਰਮਕੰਡਾ ਨਵੀਂ ਅਨਾਜ ਮੰਡੀ ਅਤੇ ਸਬਜ਼ੀ ਮੰਡੀ ਰਾਜਪੁਰਾ ਵਿਖੇ doctor Bobby Singh, skin specialist, PGI Chandigarh ਹਰ ਸ਼ਨੀਵਾਰ ਸਵੇਰੇ 10 ਵਜੇ ਤੋਂ ਲੈ ਕੇ ਦੁਪਹਿਰ 2 ਵਜੇ ਤੱਕ ਚਮੜੀ ਰੋਗਾਂ ਦੀ ਜਾਂਚ ਕਰਿਆ ਕਰਨਗੇ।